Bhangu ਸਾਹਿਬ, ਪਹਿਲੀ ਗੱਲ ਵਿਕਾਸ। ਵਿਕਾਸ ਕੀ ਹੈ? ਆਪਾਂ ਬਾਅਦ ਚ ਬਾਕੀ ਗੱਲਾਂ ਤੇ ਆਉਂਦੇ ਹਾਂ, ਤਕਨੀਕੀ ਗੱਲਾਂ ਤੇ। ਵਿਕਾਸ ਕੀ ਹੈ? ਵਿਕਾਸ ਉਹ ਹੈ ਜਿਹੜਾ ਸਾਡੇ ਲੋਕਾਂ ਨੂੰ ਰੁਜ਼ਗਾਰ ਦੇਵੇ, ਜਿਹੜਾ ਸਾਡੇ ਪਰਿਆਵਰਨ ਦਾ ਬਚਾਓ ਕਰੇ, ਜਿਹੜਾ ਇੱਥੇ ਹੜ੍ਹ, ਹਨੇਰੀਆਂ ਤੇ ਸੋਕਾ ਨਾ ਪੈਣ ਦੇਵੇ, ਜਾਣੀ ਕਿ ਪਰਿਆਵਰਨ ਦਾ ਨੁਕਸਾਨ ਕਰਕੇ, ਜਿਹੜਾ ਸਾਡੇ ਪਾਣੀ ਨੂੰ ਬਚਾਵੇ, ਜਿਹੜਾ ਸਾਡੀ ਸਿੱਖਿਆ ਨੂੰ ਚੰਗੀ ਕਰੇ, ਜਿਹੜਾ ਸਾਡੀ ਸਿਹਤ ਸੇਵਾਵਾਂ ਨੂੰ ਚੰਗਾ ਕਰੇ, ਜਿਹੜਾ ਸਾਡੇ ਪ੍ਰਸ਼ਾਸਨ ਨੂੰ ਚੰਗਾ ਕਰੇ, ਜਿਹੜਾ ਸਾਡੇ ਇੱਥੇ ਜੋ ਉਤਪਾਦਨ ਦੇ ਸਾਧਨ ਨੇ ਉਹਨਾਂ ਨੂੰ ਤਕੜਾ ਕਰੇ। ਜਿਹੜਾ ਵਿਕਾਸ ਸਾਡੇ ਉਤਪਾਦਨ ਦੇ ਸਾਧਨਾਂ ਨੂੰ ਖੋਹੇ, ਭ੍ਰਿਸ਼ਟਾਚਾਰ ਪੈਦਾ ਕਰੇ, ਵੱਡੇ ਵੱਡੇ ਐਕਸੀਡੈਂਟ ਸਾਡੇ ਕਰਾਵੇ, ਸਾਡੇ ਪਰਿਆਵਰਨ ਨੂੰ ਤਬਾਹ ਕਰੇ ਤੇ ਸਾਡੀ ਰੋਜੀ ਰੋਟੀ ਖੋਹੇ, ਸਾਨੂੰ ਇੱਥੇ ਜੀਣ ਜੋਗਾ ਜੀਵਨ ਬਣਾ ਲੈਣ ਦੇਵੇ, ਧੱਕੇ ਨਾਲ ਸਾਡੇ ਸਾਧਨਾਂ ਤੇ ਕਬਜ਼ੇ ਕਰੇ, ਉਹਨੂੰ ਵਿਕਾਸ ਨਹੀਂ ਕਿਹਾ ਜਾ ਸਕਦਾ, ਉਹਨੂੰ ਵਿਨਾਸ਼ ਕਿਹਾ ਜਾ ਸਕਦਾ ਹੈ। ਪੰਜਾਬ ਨੇ ਬਹੁਤ ਵਾਰੀ ਕੇਂਦਰ ਦੀਆਂ ਗੱਲਾਂ ਮੰਨ ਕੇ ਆਪਣਾ ਵਿਨਾਸ਼ ਕਰਾਇਆ। ਜਦ ਪੰਜਾਬ ਨੇ ਹਰਾ ਇਨਕਲਾਬ ਸ਼ੁਰੂ ਕੀਤਾ ਇਸ ਧਰਤੀ ਤੇ, ਇੱਥੇ ਕੁਦਰਤੀ ਖੇਤੀ ਹੁੰਦੀ ਸੀ, ਬਹੁਤ ਵਧੀਆ ਹੁੰਦੀ ਸੀ। ਅੱਜ ਬੜੇ ਵੱਡੇ ਬੈਠ ਕੇ ਚੌਧਰੀ ਬਣ ਕੇ ਗੱਲ ਕਰਦੇ ਨੇ। ਹੁਣ ਤਾਂ ਜੀ ਜਵਾਰ ਦਾ ਨਾਂ ਹੀ ਨਹੀਂ ਜਾਣਦੇ ਲੋਕ, ਬਾਜਰੇ ਦਾ ਨਾਂ ਹੀ ਨਹੀਂ ਜਾਣਦੇ, ਗੁਆਰੇ ਦਾ ਨਾਂ ਹੀ ਨਹੀਂ ਜਾਣਦੇ। ਜਵਾਰ, ਬਾਜਰੇ, ਗੁਆਰੇ, ਮੱਕੀ ਦਾ ਨਾਂ ਕਿੱਥੋਂ ਜਾਣਨਾ ਲੋਕਾਂ ਨੇ ਜਦ ਤੁਸੀਂ ਉਹਨੂੰ ਤਬਾਹ ਕਰਤਾ? ਲੋਕਾਂ ਨੇ ਕਿੱਥੋਂ ਸਮਝਣਾ ਵੀ ਬਾਥੂ ਕੀ ਹੈ, ਫਿਰ ਬਾਜ਼ਾਰ 'ਚ ਹੀ ਵਿਕੇਗਾ। ਲੋਕਾਂ ਨੂੰ ਕੀ ਪਤਾ ਡੇਲੇ ਕੀ ਹੁੰਦੇ ਨੇ। ਸੋ ਇਸ ਕਰਕੇ ਜੰਗਲ, ਸਾਡੇ ਵਣ, ਸਾਡੇ ਕਰੀਰ, ਸਾਡੇ ਜੰਡ, ਸਾਡੇ ਟਿੱਬੇ, ਉਹ ਸਭ ਢਾਹ ਤੇ, ਮੱਲੇ ਪੱਟ ਤੇ, ਤੇ ਇੱਕ ਨਾਂ ਦੇ ਉੱਤੇ ਕਿ ਅਸੀਂ ਹਰਾ ਇਨਕਲਾਬ ਕਰ ਰਹੇ ਹਾਂ। ਧਰਤੀ ਹੇਠਲਾ ਪਾਣੀ ਖਰਾਬ ਕਰਤਾ, ਉਤਲਾ ਪਾਣੀ ਖਰਾਬ ਕਰਤਾ। ਇੰਡਸਟਰੀ ਦੇ ਨਾਂ ਦੇ ਉੱਤੇ ਜਿੱਥੇ ਜਿੱਥੇ ਇੰਡਸਟਰੀ ਲੱਗਦੀ ਹੈ, ਵਿਸ਼ੇਸ਼ ਕਰਕੇ ਸ਼ਰਾਬ ਵਾਲੀ, ਬਾਕੀ ਵੀ ਰੰਗਣ ਵਾਲੀ, ਚਮੜੇ ਵਾਲੀ, ਇਹਨਾਂ ਇੰਡਸਟਰੀਆਂ ਨੇ ਸਾਡੇ ਧਰਤੀ ਹੇਠਲਾ ਤੇ ਸਾਡੇ ਦਰਿਆਵਾਂ ਦਾ ਪਾਣੀ ਪ੍ਰਦੂਸ਼ਣ ਕਰਤਾ। ਔਰ ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਇਹ ਬੋਰ ਕਰ ਕਰਕੇ ਪਾਣੀ ਧਰਤੀ ਦੇ ਵਿੱਚ ਪਾਉਂਦੇ ਰਹਿੰਦੇ ਨੇ। ਮੈਂ ਕਪੂਰਥਲੇ ਦੀ ਉਦਾਹਰਨ ਦੇ ਸਕਦਾ, ਅੱਜ ਤੋਂ 10 ਸਾਲ ਪਹਿਲਾਂ ਕਿਸੇ ਨੇ ਦਿਖਾਇਆ, ਉੱਥੇ ਨੇੜੇ ਫੈਕਟਰੀ ਲੱਗੀ ਹੋਈ ਹੈ ਸ਼ਰਾਬ ਦੀ, ਤੇ ਉਹ ਸ਼ਰਾਬ ਦੀ ਫੈਕਟਰੀ ਦੇ ਨੇੜੇ ਕਈ ਕਿਲੋਮੀਟਰ ਤੱਕ ਉਹ ਬੋਰ ਜਿਹੜੇ ਲੱਗਦੀ ਉਹ ਚੋਂ ਮਤਰਾਲ ਕਹਿੰਦੇ ਆਪਾਂ ਹੁਣ, ਜਿਵੇਂ ਹੁੰਦਾ ਨਾ ਗੋਹਾ ਮਤਲਾ ਹੋ ਜਾਂਦਾ ਜਦ, ਮਤਰਾਲ ਵਰਗਾ ਪਾਣੀ ਨਿਕਲਦਾ ਸੀ, ਉਹਨੇ ਐਨ ਟਿਊਬਵੈੱਲ ਚੱਲਦਾ ਦਿਖਾਇਆ। ਸੋ ਬੋਤਲਾਂ ਭਰ ਕੇ ਲਿਆਏ ਪਾਣੀ, ਇੱਥੇ ਸਾਡੇ ਕੋਲ ਲੈ ਕੇ ਆਏ ਨੇ ਲੋਕ, ਅਸੀਂ ਆਪ ਦੇਖਿਆ। ਸੋ ਇਹ ਸਾਰਾ ਕੁਝ ਜਿਹੜਾ ਵਿਕਾਸ ਦੇ ਨਾਂ ਤੇ ਪੰਜਾਬ ਦਾ ਵਿਨਾਸ਼ ਪਹਿਲਾਂ ਹੀ ਕਰਿਆ, ਹੁਣ ਫਿਰ ਦੁਬਾਰਾ ਸ਼ੁਰੂ ਹੋ ਰਿਹਾ। ਇਹ ਪੰਜਾਬ ਦਾ ਵਿਨਾਸ਼ ਵਿਕਾਸ ਦੇ ਨਾਂ ਤੇ ਕਰ ਰਹੇ ਨੇ। ਜਿਹੜੇ ਹਾਈ ਵੇ ਕੋਰੀਡੋਰ ਬਣ ਰਹੇ ਨੇ, ਫਰਾਈਟ ਕੋਰੀਡੋਰ ਬਣ ਰਹੇ ਨੇ, ਇਹ 'ਚ ਪੰਜਾਬ ਨੂੰ ਕੀ ਫਾਇਦਾ? ਕੱਟੇ ਨੂੰ ਮੰਦਰ ਦਾ ਕੀ ਲੇਸ, ਭੱਠ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਇਹ ਸਾਡੀ ਧਰਤੀ ਦੇ ਉੱਤੇ ਧੱਕੇ ਨਾਲ ਜ਼ਮੀਨ ਅਕਵਾਇਰ ਕਰਕੇ ਵੱਡੇ ਵੱਡੇ ਹਾਈਵੇ ਬਣਾ ਕੇ ਇਹਦੇ ਉੱਤੇ ਕਿਹਦਾ ਗੱਡੀਆਂ ਚੱਲੀਆਂ ਨੇ ਵੱਡੀਆਂ, ਵੱਡੇ ਟਰੱਕ ਕਿਹਦੇ ਚੱਲੇ ਨੇ, ਕਿਹਦਾ ਮਾਲ ਢੋਇਆ ਜਾਣਾ? ਉਹ ਢੋਇਆ ਜਾਣਾ ਅੰਬਾਨੀ ਅਡਾਨੀ ਦਾ।
ਦੇਸੀ ਤੇ ਵਿਦੇਸ਼ੀ ਕਾਰਪੋਰੇਟ ਦਾ। ਇਹ ਕਹਿੰਦੇ ਨੇ ਵੀ ਅਸੀਂ ਇੱਥੋਂ ਲਾ ਕੇ ਅੱਗੇ ਤੱਕ ਆ ਜਿਹੜਾ ਇਹਨਾਂ ਨੇ ਆਪਦਾ ਬਜਟ 'ਚ ਕਿਹਾ ਵੀ ਅਸੀਂ ਅੱਗੇ ਤੱਕ ਜੋੜ ਦੇਣਾ ਧਰਤੀ ਦੇ ਰੂਟ ਰਾਹੀਂ। ਧਰਤੀ ਦੇ ਰੂਟ ਰਾਹੀਂ ਜੋੜ ਕੇ ਵਪਾਰ ਕਿਹਦੇ ਨਾਲ ਕਰਨਾ? ਇਹ ਕੋਈ ਸਧਾਰਨ ਬੰਦਿਆਂ ਦਾ ਵਪਾਰ ਹੋਣਾ? ਇਹ ਕੋਈ ਕਿਸਾਨ ਨੇ ਜਾ ਕੇ ਲਾਹੌਰ ਨਹੀਂ ਵੇਚਦੇ ਨਹੀਂ ਆਪਦੀ ਅੰਮ੍ਰਿਤਸਰ ਦੇ ਨੇ। ਇਹ ਅਡਾਨੀਆਂ ਅੰਬਾਨੀਆਂ ਦੇ ਵਾਸਤੇ। ਉਦੋਂ ਬਾਰਡਰ ਵੀ ਖੁੱਲੂਗਾ, ਸਾਡੇ ਵਾਸਤੇ ਬਾਰਡਰ ਵੀ ਬੰਦ ਹੈ। ਇਸ ਕਰਕੇ ਵਿਕਾਸ ਦੇ ਨਾਂ ਦੇ ਉੱਤੇ ਵਿਨਾਸ਼ ਕਰਿਆ ਜਾ ਰਿਹਾ ਹੈ, ਸਾਡੇ ਸਰੋਤਾਂ ਤੇ ਕਬਜ਼ਾ ਕਰਿਆ ਜਾ ਰਿਹਾ ਹੈ। ਦੂਜਾ ਮੈਂ ਕਬਜ਼ੇ ਦਾ ਦਿੰਦਾ, ਹਾਲਾਂਕਿ ਪੰਜਾਬ ਹਰਿਆਣਾ ਇਕੱਠਾ ਸੀ, ਬਾਅਦ ਚ ਵੰਡ ਵੇਲੇ ਸਾਡੇ ਨਾਲ ਉਹਦੇ ਚ ਧੱਕਾ ਕਰ ਲਿਆ, ਚੰਡੀਗੜ੍ਹ ਵਸਾਇਆ, ਲੋਕਾਂ ਦੇ ਜ਼ਮੀਨਾਂ ਖੋਹ ਖੋਹ ਕੇ, ਬਰਾਤਾਂ ਆਈਆਂ ਹੋਈਆਂ ਘਰੋਂ ਕੱਢ ਕੇ। ਤੇ ਚੰਡੀਗੜ੍ਹ ਹੁਣ ਕਿਹਦਾ? ਚੰਡੀਗੜ੍ਹ ਤੇ ਕਬਜ਼ਾ ਕਿਹਦਾ? ਫੇਰ ਆਲੇ ਦੁਆਲੇ ਉੱਥੇ ਬਸ ਨਹੀਂ, ਜਿਹੜੇ ਆਲੇ ਦੁਆਲੇ ਦੇ ਪਿੰਡ ਸੀ ਉਹਨਾਂ ਦੀਆਂ ਜ਼ਮੀਨਾਂ ਖੋਹੀਆਂ। ਆ ਜਿਹੜੇ ਮੈਂ ਜਿੱਥੇ ਬੈਠੇ ਆਪਾਂ ਪ੍ਰੋਗਰਾਮ ਕਰ ਰਿਹਾ, ਇਹ 2005 ਲੋਕਾਂ ਤੋਂ ਜ਼ਮੀਨਾਂ ਕਿਹਨਾਂ ਨਾਲ ਅਕਵਾਇਰ ਕਰੀਆਂ ਗਈਆਂ ਨੇ? ਇਹ ਕੋਈ ਸਰਕਾਰ ਮਤਲਬ ਬੋਲੀ ਕਰਕੇ ਨਹੀਂ ਲਿਆ ਗਿਆ ਇਹ ਜ਼ਮੀਨ, ਧੱਕੇ ਨਾਲ ਅਕਵਾਇਰ ਕਰੀ ਗਈ ਆ, ਉਹ ਬੜੇ ਸਸਤੇ ਭਾਅ ਦੇ ਵਿੱਚ, ਕਿਉਂਕਿ ਉਦੋਂ ਇੱਥੇ ਬਹੁਤਾ ਕੁਝ ਪੈਦਾ ਤੇ ਹੋਰ ਸਾਰੇ ਸਾਧਨ ਐਸੇ ਸੀਗੇ। ਉਹ ਅਕਵਾਇਰ ਕਰਕੇ ਇੱਥੇ ਬੜੇ ਬਾਬੂਆਂ ਨੂੰ ਦੇ ਤੇ ਇਹ ਬਣੇ ਹੋਏ ਮਕਾਨ 25-25 ਲੱਖ ਚ 2005 ਚ, ਅੱਜ ਉਹ 2-2 ਕਰੋੜ ਦਾ ਵੇਚ ਕੇ ਬਾਹਰ ਜਾ ਰਹੇ ਨੇ। ਉਹ ਆਪ ਵੀ ਬਾਹਰ ਨੇ, ਉਹਨਾਂ ਦੇ ਬੱਚੇ ਵੀ ਬਾਹਰ ਨੇ। ਇਹ ਵਿਕਾਸ ਹੋਇਆ ਜਾਂ ਵਿਨਾਸ਼ ਹੋਇਆ? ਜਿਹੜੇ ਕਿਸਾਨ ਦੀ ਜ਼ਮੀਨ ਖੋਹ ਲਈ, ਉਹ ਤਾਂ ਵਿਚਾਰਾ ਹੋ ਗਿਆ ਹੱਥਣ, ਉਹਨੂੰ ਤਾਂ ਐ ਚਾਰ ਚੰਦ ਸਿੱਕੇ ਦੇ ਕੇ ਤੋਰਤਾ, ਤੇ ਆਪ ਆਹ ਏਡਾ ਏਡਾ 8 ਗੁਣਾ ਰੇਟ 18 ਸਾਲਾਂ ਚ, 19 ਸਾਲਾਂ ਚ, ਇਹ ਕਦੇ ਸੁਣਿਆ? ਇਦੋਂ ਵੱਡਾ ਜ਼ੁਲਮ ਕੀ ਹੋਏਗਾ? ਇਹ ਸੜਕਾਂ, ਇਹ ਵਿਕਾਸ ਦੇ ਨਾਂ ਦੇ ਉੱਤੇ ਸੰਤ ਰਾਮ ਉਦਾਸੀ ਨੇ ਕਿਹਾ, ਇਹ ਬੰਗਲੇ ਬਣਾਤੇ ਉਰੇ। ਸੰਤ ਰਾਮ ਉਦਾਸੀ ਦੀਆਂ ਦੋ ਲਾਈਨਾਂ ਮੈਨੂੰ ਯਾਦ ਆ ਜਾਂਦੀਆਂ ਨੇ, ਐਡੇ ਵੱਡੇ ਮਸ਼ਹੂਰ ਕਵੀ ਸੀਗੇ। ਉਹਨਾਂ ਕਿਹਾ, ਤੇਰਾ ਸਾਈਕਲ ਤਾਂ ਨਿੱਤ ਢੀਚੂ ਢੀਚੂ ਕਰਦਾ, ਸੜਕਾਂ ਬਣੀਆਂ ਸਸਤਾ ਮਾਲ ਢੋਣ ਨੂੰ। ਇਹ ਕੋਰੀਡੋਰ ਸਸਤਾ ਮਾਲ ਢੋਣ ਨੂੰ ਬਣੇ ਨੇ। ਅੱਗੇ ਆ ਜਿਹੜੇ ਬੰਗਲੇ ਬਣਾ ਕੇ ਦਿੱਤੇ ਨੇ, ਕਹਿੰਦਾ ਤੇਰਾ ਪੱਪੂ ਤਾਂ ਨਿੱਤ ਰੀਂ ਰੀਂ ਕਰਦਾ, ਧੀ ਤਾਂ ਤੇਰੀ ਜਾਂਦੀ ਬੰਗਲੀ ਬਾਲ ਖੜਾਉਣ ਨੂੰ। ਆਹ ਸਾਡੀ ਹਾਲਤ ਕਰਤੀ ਆ ਪੰਜਾਬੀਆਂ ਦੀ। ਇਹ ਹਾਲਤ ਨੂੰ ਸਮਝਣ ਦੀ ਲੋੜ ਹੈ, ਇਸ ਹਾਲਤ ਵਿਕਾਸ ਦੇ ਨਾਂ ਤੇ ਵਿਨਾਸ਼ ਦੀ ਲੋੜ ਹੈ। ਔਰ ਮੇਰੇ ਕੋਲ ਕਿੰਨੇ ਵਾਰੀ, ਮੈਂ ਯੂਨੀਵਰਸਿਟੀ ਦਾ ਸੀ, ਸਾਡੇ ਕੋਲ 350 300 ਏਕੜ ਜ਼ਮੀਨ ਸੀ, ਉਹ ਲੈਣ ਵਾਲੇ ਗਏ ਇੱਦਾਂ ਵੀ ਥੋੜ੍ਹਾ ਵਿਕਾਸ ਕਰਦੇ ਹਾਂ ਜੀ। ਵਿਕਾਸ ਤੇ ਵਿਨਾਸ਼ ਜਿਹੜਾ ਇਹ ਬਰਦਾਸ਼ਤ ਨਹੀਂ ਹੋ ਸਕਦਾ। ਦੂਜਾ, ਜਿੰਨੇ ਇਹਨਾਂ ਨੇ ਨੈਸ਼ਨਲ ਹਾਈਵੇ ਬਣਾਏ, ਉਹਦੇ ਟੋਲ ਜਿਹੜੀ ਲਾਈ, ਹੁਣ ਸੂਬੇ ਵਾਲਿਆਂ ਨੇ ਵੀ ਉਹੀ ਕੁਛ ਕਰਤਾ ਵੀ ਜੇ ਤੁਹਾਡੇ ਸਮਾਰਟ ਟੈਗ ਜਾਂ ਨਹੀਂ ਲੱਗਿਆ ਹੋਇਆ, ਜ਼ਮੀਨ ਸਾਡੀ, ਜਿਹਨੇ ਲੁੱਕ ਪਾਈ ਉਹਨੇ ਤਾਂ ਕਬਜ਼ਾ ਕਰ ਲਿਆ, ਹੁਣ ਤੁਹਾਨੂੰ ਲੰਘਣ ਨਹੀਂ ਦੇਣਾ। ਸਾਡੀ ਜ਼ਮੀਨ ਦੇ ਉੱਤੇ ਜਿਹਨੇ ਕਬਜ਼ਾ ਕਰ ਲਿਆ ਧੱਕੇ ਨਾਲ ਕਾਨੂੰਨ ਵਰਤ ਕੇ, ਉਹ ਕਹਿੰਦਾ ਹੁਣ ਤੁਹਾਨੂੰ ਲੰਘਣ ਨਹੀਂ ਦੇਣਾ ਪੰਜਾਬੀਆਂ ਨੂੰ ਵੀ। ਤੇ ਉਹਦੇ ਉੱਤੇ ਟੋਲ ਟੈਕਸ, ਗਾਹਾਂ ਟੋਲ ਟੈਕਸ ਕੀ ਕਰਤਾ ਵੀ ਸਾਡੀ ਮਰਜ਼ੀ ਪੁੱਗੂ, ਅਸੀਂ ਧੰਨਾ ਸੇਠ ਹਾਂ ਜੀ ਤਾਨਾਸ਼ਾਹ ਹਾਂ, ਜੇ ਤੁਸੀਂ ਟੈਗ ਨਹੀਂ ਲਾਇਆ ਹੋਇਆ ਤਾਂ ਤੁਹਾਤੋਂ 3 ਗੁਣਾ ਟੈਕਸ ਲਿਆ ਜਾਏਗਾ।
ਇੱਥੋਂ ਚੰਡੀਗੜ੍ਹ ਚੋਂ ਪਟਿਆਲਾ ਹੀ ਜਾਓ, ਇਹ ਦੋਹੇ ਬੈਰੀਅਰ ਨੇ ਜਿਹੜੇ ਟੋਲ ਬੈਰੀਅਰ, ਉਹਨਾਂ ਦਾ ਵੈਸੇ ਤਾਂ ਮੇਰੇ ਖਿਆਲ ਹੈ 70-80 ਰੁਪਏ ਬਣਦਾ ਜਾਣ ਆਉਣ ਦਾ, ਮਤਲਬ ਇੱਕ ਦਾ 70, ਦੂਜੇ ਦਾ ਵੀ ਕੋਈ 50-60, 120 ਰੁਪਏ। ਤੇ ਵੈਸੇ ਜਿਹਨੇ ਨਹੀਂ ਲਾਏ ਹੋਏ ਉਹ ਉਹਨਾਂ ਨੂੰ 270 ਰੁਪਏ ਦੇਣੇ ਪੈਂਦੇ ਨੇ। ਨਾ 280 ਨਹੀਂ, 360, 90 ਜਾਣ ਦੇ 90 ਆਉਂਦੇ, ਉੱਥੇ ਵੀ 90 ਜਾਣ ਦੇ 90 ਆਉਂਦੇ, ਉਹ ਤੋਂ ਬਾਅਦ ਦੁੱਗਣਾ ਲਿਆ ਜਾਂਦਾ ਹੈ, ਜਾਣ ਦਾ ਵੀ ਆਉਣ ਦਾ ਵੀ। ਜਿਹੜਾ ਉਂਝ ਡੇਢ ਗੁਣਾ ਜਾਣ ਆਉਣ ਦਾ ਟੋਟਲ 45 ਦਾ ਯਾਨੀ ਕਿ 67 ਰੁਪਈਏ ਜਾਂ 70 ਰੁਪਈਏ ਹੈ, ਉਹਦੀ ਥਾਂ ਤੇ 180 ਰੁਪਏ ਲਏ ਜਾਂਦੇ ਨੇ। ਇਹ ਕਿਹਨੇ ਕਰਿਆ ਬਈ? ਇਹ ਕਰਿਆ ਕੇਂਦਰ ਨੇ, ਇਹ ਨਿਤਿਨ ਗਡਕਰੀ ਦੇ ਮਹਿਕਮੇ ਨੇ। ਉਹਨਾਂ ਨੂੰ ਕੋਈ ਪੁੱਛੇ ਵੀ ਜੇ ਟੈਗ ਨਹੀਂ ਲੱਗਿਆ ਹੋਇਆ ਤੁਸੀਂ ਉੱਥੇ ਟੈਗ ਦਾ ਕਿਉਂ ਨਹੀਂ ਪ੍ਰਬੰਧ ਕਰਦੇ ਵੀ ਭਾਈ ਦਾ ਇੱਥੇ ਆ ਮਸ਼ੀਨ 'ਚ ਜਮ੍ਹਾਂ ਕਰਾ ਦਿਓ। ਪੈਸੇ ਤੁਸੀਂ ਆਨਲਾਈਨ ਲੈਣਾ ਚਾਹੁੰਦੇ ਹੋ ਤੇ ਮਸ਼ੀਨ 'ਚ ਜਮ੍ਹਾਂ ਹੋ ਜਾਣ। ਉਹ ਤਾਂ ਤੁਸੀਂ ਥਾਂ ਥਾਂ ਤੇ ਈਵੀਐਮ ਹੋਰ ਲਾਈ ਜਾਂਦੇ ਹੋ, ਕਿਉਂ ਨਹੀਂ ਤੁਸੀਂ ਟੋਲ ਨੂੰ ਕਹਿੰਦੇ ਵਿੱਚ ਪ੍ਰਬੰਧ ਕਰ, ਅਗਲਾ ਉਹਦੇ ਵਿੱਚ ਪੈਸੇ ਪਾਊਗਾ, ਪਰਚੀ ਕਟਾਉਣ ਦੀ ਲੋੜ ਨਹੀਂ, ਆਪੇ ਲੰਘ ਜੂਗਾ। ਉਹਦੀ ਪਰਚੀ ਨਿਕਲ ਆਵੇ, ਉਹ ਪਰਚੀ ਗੱਡੀ 'ਚ ਉਹਦਾ ਟਾਈਮ ਲੱਗੂਗਾ, ਇੱਕ ਪਾਸੇ ਲਵਾ ਦਿਓ ਵੀ ਉੱਥੋਂ ਕਰਕੇ ਆਓ ਭਾਈ ਜਿਹਦੇ ਕੋਲ ਨਹੀਂ ਹੈਗੇ। ਤੁਸੀਂ ਤਿੰਨ ਗੁਣਾ ਪੈਸੇ ਲੈਂਦੇ ਹੋ, ਤੁਸੀਂ ਜਾਣ ਆਉਣ ਦੇ ਪੂਰੇ ਪੈਸੇ ਲੈ ਲਓ ਵੀ ਭਾਈ ਅਸੀਂ ਉਹ ਵਿੱਚੋਂ ਜਿਹੜੀ ਰਿਬੇਟ ਦਿੰਦੇ ਹਾਂ ਜਾਣ ਆਉਣ ਦੀ ਉਹ ਨਹੀਂ ਦਿਆਂਗੇ। ਤੁਸੀਂ ਤਿੱਗਣੇ ਲੈਂਦੇ ਹੋ, ਹੱਦ ਹੋ ਗਈ ਹੈ। ਲੁੱਟ ਦਾ ਹੋਰ ਕੀ ਤਰੀਕਾ, ਹੋਰ ਖੂਨ ਕਿਵੇਂ ਚੂਸੀਦਾ? ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਫਿਰ ਇਹਨਾਂ ਦੇ ਚਿੱਤ ਕਿੱਥੋਂ ਨਿਰਮਲ ਹੋ ਗਏ? ਹੁਣ ਆਪਾਂ ਕਰ ਲਈਏ ਕੋਰੀਡੋਰ ਦੀ ਗੱਲ, ਇਹਦੇ 'ਚ ਕੀ ਕਰਦੇ ਨੇ ਸਾਰਾ ਠੁੰਨਾ। ਸਾਡੇ ਪਹਿਲਾਂ ਜਦ ਪ੍ਰਧਾਨ ਮੰਤਰੀ ਉਰੇ ਆ ਕੇ ਰੁਕੇ ਸੀ, ਉਦੋਂ ਕਹਿ ਗਏ ਵੀ ਇਹਨਾਂ ਨੂੰ ਤਾਂ ਵੱਡੇ ਪ੍ਰੋਜੈਕਟ ਦੇ ਜਾਣੇ ਸੀ ਪੰਜਾਬ ਨੂੰ, ਪੰਜਾਬ ਦਾ ਤਾਂ ਬੜਾ ਵਿਕਾਸ ਹੋ ਜਾਣਾ ਸੀ। ਪੰਜਾਬ ਦੀ ਜਨਤਾ ਬਾਹਰ ਧੱਕਿਆ ਜਾ ਰਿਹਾ, ਇੱਥੇ ਕੋਈ ਰੁਜ਼ਗਾਰ ਨਹੀਂ ਉਹਨੂੰ ਮਿਲ ਰਿਹਾ, ਵਿਦੇਸ਼ੀਆਂ ਨੂੰ ਰੁਜ਼ਗਾਰ ਮਿਲ ਰਿਹਾ ਤੇ ਸਾਡੀ ਜ਼ਮੀਨ ਖੋਹੀ ਜਾ ਰਹੀ ਹੈ, ਸਾਡੇ ਵਪਾਰ ਖੋਹੇ ਜਾ ਰਹੇ ਨੇ, ਸਾਡੀਆਂ ਇੰਡਸਟਰੀਆਂ ਬੰਦ ਕਰਾਈਆਂ ਜਾ ਰਹੀਆਂ ਨੇ, ਵੱਡੇ ਵੱਡੇ ਮਾਲ, ਵੱਡੇ ਵੱਡੇ ਸਾਈਲੋ, ਸਾਡੇ ਆੜ੍ਹਤੀਆਂ ਦਾ ਕੰਮ ਬੰਦ ਕਰਿਆ ਜਾ ਰਿਹਾ। ਇਹ ਹੱਦ ਕੀ ਹੋ ਗਈ? ਪਹਿਲਾਂ ਥੋੜ੍ਹਾ ਕੁ ਆੜ੍ਹਤੀਆਂ ਨੂੰ ਪੈਸੇ ਦੇਈ ਜਾਣਗੇ, ਮੁੜ ਕੇ ਉਹ ਵੀ ਖਤਮ ਕਰ ਦੇਣਗੇ। ਸੋ ਇਹ ਸਾਰਾ ਪੰਜਾਬ ਦੇ ਅਰਥਚਾਰੇ ਦੇ ਉੱਤੇ ਹਮਲਾ ਹੈ। ਇਹ ਪੰਜਾਬ ਨੂੰ ਕਾਰਪੋਰੇਟ ਦੇ ਹਵਾਲੇ ਕਰਕੇ ਕਾਰਪੋਰੇਟ ਖੇਤੀ ਕਰਨ ਦਾ ਤਰੀਕਾ ਹੈ। ਇਹਨੂੰ ਜਿੰਨਾ ਮਰਜ਼ੀ ਕੋਈ ਕੁਛ ਚੰਗਾ ਕਹੇ, ਮਾੜਾ ਕਹੇ। ਹੁਣ ਲਈ ਆਪਾਂ ਵੀ ਜਿਹੋ ਜਿਹਾ ਵਿਊ ਕਰ ਰਹੇ ਨੇ, ਕੁਝ ਪੰਜਾਬ ਦਾ ਕੀ ਕਸੂਰ ਹੈ? ਤਕਰੀਬਨ 1625 ਕਿਲੋਮੀਟਰ ਸੜਕਾਂ ਬਣਦੀਆਂ ਨੇ। ਇਹ ਜਿਹੜੀ ਸੜਕ ਇੱਥੇ ਬਣਨੀ ਹੈ, ਇਹ ਤਕਰੀਬਨ 1625 ਕਿਲੋਮੀਟਰ ਹੈ। ਇਹਦੇ ਚ 2200 ਏਕੜ ਜ਼ਮੀਨ ਦਾ ਜਿਹੜੀ ਅਕਵਾਇਰ ਹੋਣੀ ਹੈ, 2200 ਏਕੜ, ਹਿਸਾਬ ਲਾਓ। ਉਹ ਜਿਹੜੀ ਜ਼ਮੀਨ ਅਕਵਾਇਰ ਹੋਣੀ ਹੈ, ਉਹਦੇ ਵਿੱਚੋਂ ਸਿਰਫ 10-15 ਏਕੜ ਦਾ ਕੋਈ ਝਗੜਾ ਹੈ। ਪਹਿਲੀ ਗੱਲ ਤਾਂ ਇਹਦੇ ਨਾਲ ਇਹ ਕਹਿ ਦੇਣਾ ਵੀ ਤੁਹਾਡੇ ਤਾਂ ਜ਼ਮੀਨ ਅਕਵਾਇਰ ਨਹੀਂ। ਭਗਵੰਤ ਮਾਨ ਦੀ ਕੱਲ੍ਹ ਦੀ ਮੀਟਿੰਗ ਦੇ ਵਿੱਚ ਇਹ ਸਟੇਟਮੈਂਟ ਹੈ ਵੀ ਸਾਡੇ 85% ਅਸੀਂ ਅਕਵਾਇਰ ਕਰ ਚੁੱਕੇ ਹਾਂ, ਬਾਕੀ ਕਰ ਰਹੇ ਹਾਂ। ਜਿੱਥੇ ਰੌਲਾ ਹੈ, ਹੁਣ ਰੌਲਾ ਕਿਉਂ ਹੈ? ਤੁਸੀਂ ਮਸਲਾ ਹੱਲ ਨਹੀਂ ਕਰਨਾ, ਤੁਸੀਂ ਦੂਜੇ ਨੂੰ ਦੋਸ਼ ਦੇਈ ਜਾਓ। ਰੌਲਾ ਇਹ ਹੈ, ਜਿੱਥੇ ਕਿਸੇ ਦੀ ਜ਼ਮੀਨ ਦੋ ਹਿੱਸਿਆਂ 'ਚ ਵੰਡੀ ਜਾ ਰਹੀ ਹੈ, ਉਹਦਾ ਕੌਣ ਜ਼ਿੰਮੇਵਾਰ ਹੈ ਵੀ?
ਉਹ ਕਿਵੇਂ ਜਾਊਗਾ? ਉਹ ਹਾਈਵੇ ਦੇ ਥੱਲੋਂ ਲੰਘ ਕੇ ਕਿਵੇਂ ਖੇਤੀ ਕਰੂਗਾ? ਪਹਿਲਾਂ ਤਾਰ ਦੇ ਆਲੇ ਦੁਆਲੇ ਆਪਣੀ ਖੇਤੀ ਦਾ ਆਪਾਂ ਨੂੰ ਹਾਲ ਪਤਾ ਹੀ ਹੈ ਕੀ ਹੋ ਗਿਆ। ਇਹਦਾ ਮਤਲਬ ਉਸ ਕਿਸਾਨ ਨੂੰ ਜਿਹੜਾ ਖੁਦ ਆਪਦੇ ਖੇਤ ਦੇ ਵਿੱਚ ਰੋਜੀ ਰੋਟੀ ਖਾ ਕੇ ਗੁਜ਼ਾਰਾ ਕਰਦਾ, ਉਹ ਤੁਸੀਂ ਕਾਰਪੋਰੇਟ ਦਾ ਉਹ ਕਹਿੰਦੇ ਹਾਥੀ ਬੰਨਣ ਵਾਸਤੇ ਤੇ ਤੁਸੀਂ ਉਹਦੇ ਉੱਤੇ ਕਹਿਤਾ ਵੀ ਚੰਗਾ ਫਿਰ ਤੇਰਾ ਖੇਤ ਨੂੰ ਅਸੀਂ ਵੰਡਾਂਗੇ। ਕਿਸੇ ਦੀ ਮਤਲਬ ਮੋਟਰ ਇੱਕ ਪਾਸੇ ਰਹਿ ਗਈ, ਖੇਤ ਦੂਜੇ ਪਾਸੇ ਹੋ ਗਿਆ। ਕਿਸੇ ਦਾ ਇੱਕ ਤੀਜਾ ਹਿੱਸਾ ਖੇਤ ਇੱਕ ਪਾਸੇ, ਦੋ ਹਿੱਸੇ ਇੱਕ ਪਾਸੇ, ਕਿਸੇ ਦਾ ਅੱਧਾ ਇੱਕ ਪਾਸੇ, ਅੱਧਾ ਇੱਕ ਪਾਸੇ। ਇਹ ਕਿੱਥੋਂ ਦਾ ਇਨਸਾਫ ਹੈ? ਦੂਜਾ, ਜਿਹੜੀ ਜ਼ਮੀਨ ਅਕਵਾਇਰ ਕਰ ਲਈ ਉਹਨਾਂ ਲੋਕ ਬੇਰੁਜ਼ਗਾਰ ਹੋਏ, ਇਕੱਲਾ ਜ਼ਮੀਨਦਾਰ ਤਾਂ ਨਹੀਂ ਗਿਆ, ਉਹਨਾਂ ਜਿਹੜੇ ਉੱਥੇ ਮਜ਼ਦੂਰ ਨੇ ਪਿੰਡ ਦੇ ਉਹਨਾਂ ਦਾ ਵੀ ਰੁਜ਼ਗਾਰ ਘਟ ਗਿਆ ਉਹਦੇ 'ਚ, ਜਿਹੜੇ ਦੁਕਾਨਦਾਰ ਨੇ ਉਹਨਾਂ ਦਾ ਵੀ ਘਟ ਗਿਆ। ਜਿਹੜੇ 2013 ਦਾ ਕਾਨੂੰਨ ਹੈ ਉਹਦੇ ਵਿੱਚ ਇਹ ਹੈ ਵੀ ਜਦ ਤੁਸੀਂ ਜ਼ਮੀਨ ਅਕਵਾਇਰ ਕਰਨੀ ਹੈ, ਗ੍ਰਹਿਣ ਕਰਨੀ ਹੈ, ਉਦੋਂ ਤੁਸੀਂ ਤਿੰਨ ਸ਼ਰਤਾਂ ਪੂਰੀਆਂ ਕਰਨੀਆਂ ਨੇ। ਉਹ ਕਿਉਂ ਨਹੀਂ ਪੂਰੀਆਂ ਕਰੀਆਂ? ਉਹ ਤਿੰਨ ਸ਼ਰਤਾਂ ਕੀ ਨੇ? ਤਿੰਨ ਸ਼ਰਤਾਂ ਦੇ ਵਿੱਚ ਇਹ ਨੇ ਵੀ ਇੱਕ ਤਾਂ ਤੁਸੀਂ ਉਹਦਾ ਮੁੱਲ ਦਾ ਤੈਅ ਕਰਨਾ, ਦੂਜਾ ਉਹਦੇ ਇੰਪੈਕਟ ਸਟੱਡੀ ਕਹਿੰਦੇ ਨੇ, ਸ਼ੋਸ਼ਣ ਪ੍ਰਭਾਵ ਕੀ ਪਊ ਉਹਦਾ ਸਮਾਜ ਦੇ ਉੱਤੇ, ਤੇ ਤੀਜਾ ਤੁਸੀਂ ਉਹਦੇ ਵਿੱਚ ਕਰਨਾ ਹੈ ਕਿ ਉਹਨਾਂ ਦੀ ਸਹਿਮਤੀ ਲੈਣੀ ਹੈ। ਸੋ ਮੁੜ ਵਸੇਬੇ ਦਾ ਪ੍ਰਬੰਧ, ਸਮਾਜ ਦੇ ਪ੍ਰਭਾਵ, ਉਹਨਾਂ ਦੀ ਸਹਿਮਤੀ ਲੋਕਾਂ ਦੀ, ਇਹ ਕਰੀ ਤੁਸੀਂ? ਇਹ ਦੱਸਣ ਕਿੱਥੇ ਕਰੀ ਹੈ? ਕੇਂਦਰ ਸਰਕਾਰ ਨੇ, ਗਡਕਰੀ ਸਾਹਿਬ ਦਾ ਮਹਿਕਮਾ ਹੈ, ਇਹ ਉਹਦੀ ਡਿਊਟੀ ਬਣਦੀ ਸੀ ਕਰਨਾ। ਫਿਰ ਇੱਕ ਬਾਜ਼ਾਰ ਦੋ ਭਾਅ, ਮੈਂ ਇੱਥੇ ਇੱਕ ਵਾਰੀ ਦਵਾਈਆਂ ਦੇ ਉੱਤੇ ਕਿਹਾ ਸੀ, ਫਿਰ ਉਹ ਦਵਾਈਆਂ ਸਾਰਾ ਟੈਂਡਰ ਟੁੰਡਰ ਕੈਂਸਲ ਕਰਾਇਆ। ਇੱਕ ਬਾਜ਼ਾਰ ਪੰਜ ਭਾਅ ਕਰੀ ਜਾਂਦੇ ਨੇ। ਆਮ ਤੌਰ ਤੇ ਅਸੀਂ ਕਹਿੰਦੇ ਹੁੰਦੇ ਭਾਈ ਇੱਕ ਬਾਜ਼ਾਰ ਦੋ ਭਾਅ ਨਹੀਂ ਹੋ ਸਕਦੇ। ਇਹਨਾਂ ਨੇ ਇੱਕ ਬਾਜ਼ਾਰ ਪੰਜ ਵੀ ਛੱਡੋ, ਇਹਨਾਂ ਨੂੰ ਤਾਂ ਪਤਾ ਨਹੀਂ ਕਿੰਨੇ ਕਰਤੇ। ਜਿਹੜੇ ਜ਼ਿਲ੍ਹੇ ਦੇ ਵਿੱਚੋਂ ਦੀ ਲੰਘਦੀ ਆ ਉਹ ਡੀਸੀ ਨੇ ਜੋ ਰੇਟ ਤੈਅ ਕਰਤਾ ਉਹ ਲਾਈ ਜਾਂਦੇ ਨੇ। ਨਾਲ ਦੀ ਵੱਟ ਜਿਹੜੀ ਜ਼ਿਲ੍ਹੇ ਤਾਂ ਹੁਣ ਜ਼ਿਲ੍ਹੇ 'ਚ ਤਾਂ ਕੋਈ ਕੰਧ ਨਹੀਂ ਨਾ ਕੱਢੀ ਹੋਈ, ਨਾਲ ਦੀ ਵੱਟ ਵਾਲੇ ਨੂੰ ਰੇਟ ਜ਼ਿਆਦਾ ਮਿਲ ਰਿਹਾ, ਉਹ ਨਾਲ ਦੀ ਵੱਟ ਵਾਲੇ ਦੂਜੇ ਨੂੰ ਘੱਟ ਮਿਲ ਰਿਹਾ। ਤੁਸੀਂ ਪੂਰੇ ਪੰਜਾਬ 'ਚ ਇੱਕ ਤੈਅ ਕਿਉਂ ਨਹੀਂ ਕਰਦੇ ਫਾਰਮੂਲਾ ਕਿ ਵੀ ਜਿਹੜੀ ਜ਼ਮੀਨ ਸਿੰਜੂ ਹੋਊਗੀ ਉਹਦਾ ਆਹ ਰੇਟ ਹੋਊ, ਤੇ ਜਿਹੜੀ ਭਾਈ ਬੰਜਰ ਹੋਏਗੀ ਜਾਂ ਜਿਹਦੇ ਉੱਤੇ ਸਿੰਚਾਈ ਨਹੀਂ ਹੋ ਰਹੀ ਉਹਦਾ ਆਹ ਰੇਟ ਹੋਊ। ਤੁਸੀਂ ਇੱਕ ਫਾਰਮੂਲਾ ਪੰਜਾਬ ਦੀ ਧਰਤੀ ਤੇ ਇੱਕੋ ਜਿਹੀ ਹੈ ਨਾ। ਤੁਸੀਂ ਕਹਿੰਦਾ ਡੀਸੀ ਰੇਟ, ਹਰ ਡੀਸੀ, ਫਿਰ ਡੀਸੀ ਰੇਟ ਇਹ ਕੌਣ ਕਹਿੰਦਾ ਹੈ ਵੀ ਜਿੰਨੇ ਪੈਸਿਆਂ ਤੇ ਰਜਿਸਟਰੀ ਹੁੰਦੀ ਹੈ ਅਸਲ ਮੁੱਲ ਉਹਦਾ ਹੋਣਾ, ਤੀਜੇ ਹਿੱਸੇ ਦੇ ਪੈਸਿਆਂ ਤੇ ਹੁੰਦੀ ਹੈ। ਐਂ ਕਰਨ ਆ ਦੇਖ ਲੈਣ, ਇੱਥੇ ਜਿਹੜੇ ਫਲੈਟ 'ਚ ਮੈਂ ਬੈਠਾ, ਜਿਹੜਾ ਮੈਂ ਕਹਿ ਕੇ ਹਟਿਆ ਵੀ ਇਹ 2 ਕਰੋੜ ਦਾ ਹੁਣ ਵੇਚ ਰਹੇ ਨੇ, ਇਹ ਫਲੈਟਾਂ ਦੀਆਂ ਰਜਿਸਟਰੀਆਂ 70 70 60 60 ਲੱਖ 'ਚ ਹੋ ਰਹੀਆਂ ਨੇ। ਤੇ ਸਾਰੇ ਕਰ ਲੈਣ ਅਕਵਾਇਰ ਚੰਡੀਗੜ੍ਹ ਦੇ ਫਲੈਟ ਇਸ ਰੇਟ ਤੇ ਅਕਵਾਇਰ ਕਰਕੇ ਢਾਹ ਕੇ ਕਹਿ ਦੇਣ ਅਸੀਂ ਲੋਕਾਂ ਨੂੰ ਘਰ ਬਣਾ ਕੇ ਦੇ ਦੇਣੇ ਗਰੀਬਾਂ ਨੂੰ, ਦੇ ਦੇਣ ਨਾ, ਕਿਉਂਕਿ ਰਜਿਸਟਰੀ ਤਾਂ ਇੰਨੇ ਦੀ ਹੁੰਦੀ ਆ। ਆਹ ਫਲੈਟ ਮੇਰੇ ਸਾਨੇ ਨਾਲ ਨੇ ਲੈਣਾ ਸੀ, ਇਹਦੀ ਰਜਿਸਟਰੀ ਬੜੀ ਮੁਸ਼ਕਲ ਨਾਲ ਪੂਰੇ ਪੈਸਿਆਂ 'ਚ ਕਰਾਈ। ਉਹ ਪਿੱਟਣ ਵੀ ਇੰਨੀ ਰਜਿਸਟਰੀ ਇੰਨੇ ਪੈਸਿਆਂ ਦੀ ਕਿਵੇਂ ਹੋ ਜੂ? ਵੇਚਣ ਵਾਲਾ ਵੀ ਪਿੱਟੇ, ਖਰੀਦਣ ਵਾਲਾ ਵੀ ਪਿੱਟੇ।
ਇਹ ਚ ਨਹੀਂ, ਆਹ ਨਾਲ ਦਾ ਕਲੋਨੀ ਚ ਮੇਰੀ ਬੇਟੀ ਨੇ ਲਿਆ। ਉਹ ਕਹੇ ਵੀ ਇੰਨੇ ਪੈਸਿਆਂ ਦੀ ਰਜਿਸਟਰੀ ਹੈ? ਉਹ ਕਹਿੰਦੇ ਵੀ ਅਸੀਂ ਤਾਂ ਬੈਂਕ 'ਚ ਲੋਨ ਲੈਣਾ, ਅਸੀਂ ਨਹੀਂ, ਨਾਲੇ ਊਂ ਵੀ ਅਸੀਂ ਤਾਂ ਬੇਈਮਾਨੀ ਕਰਨ ਵਾਲੇ ਬੰਦੇ ਨਹੀਂ ਹੈਗੇ। ਹੁਣ ਨਾਲੇ ਟੈਕਸ ਦੀ ਚੋਰੀ ਕਰਦੇ ਨੇ, ਨਾਲੇ ਰੇਟ ਘੱਟ ਲਿਖਦੇ ਨੇ, ਮੁੜ ਕੇ ਜਦ ਅਕਵਾਇਰ ਕਰਨਾ ਹੁੰਦਾ ਉਦੋਂ ਕਹਿੰਦੇ ਆਹ ਰੇਟ ਹੈ। ਡੀਸੀ ਤਾਂ ਉਸੇ ਤੇ ਤੈਅ ਕਰਦਾ, ਡੀਸੀ ਹਰ 6 ਮਹੀਨੇ ਬਾਅਦ ਰੇਟ ਕਿਉਂ ਨਹੀਂ ਰਿਵਾਈਜ਼ ਕਰਦੇ? ਯਾਨੀ ਕਿ ਹਰ ਗੱਲ ਦੇ ਉੱਤੇ ਸਰਕਾਰੀ ਬਾਬੂ ਗਲਤੀ ਕਰੇ, ਸਰਕਾਰੀ ਅਫਸਰ ਗਲਤੀ ਕਰੇ, ਕੇਂਦਰ ਦੀ ਸਰਕਾਰ ਗਲਤੀ ਕਰੇ, ਸੂਬੇ ਦੀ ਸਰਕਾਰ ਗਲਤੀ ਕਰੇ, ਨਜਾਇਜ਼ ਕਰੇ, ਤੇ ਕਹਿੰਦੇ ਪਾਣੀ ਤਾਂ ਨੀਵੇਂ ਥਾਂ ਨੂੰ ਹੀ ਵਗਦਾ, ਜ਼ਿੰਮੇਵਾਰੀ ਸਾਡੀ। ਕੋਈ ਉਹਨਾਂ ਨੇ ਗਲਤੀ ਕਰ ਲਈ, ਕਹਿੰਦੇ ਜੀ ਤੁਸੀਂ ਦੇਖਣਾ ਸੀ। ਇਸ ਕਰਕੇ ਇਹ ਜਿਹੜਾ ਧੱਕਾ ਹੈ, ਹੁਣ ਪ੍ਰਾਈਮ ਮਿਨਿਸਟਰ ਸਾਹਿਬ ਨੇ ਮੀਟਿੰਗ ਕਰੀ ਹੈ ਕੱਲ੍ਹ, ਉਹਦੇ ਚ ਪੰਜਾਬ ਦੀ ਤਾਂ ਗੱਲ ਹੀ ਨਹੀਂ ਕਰੀ, ਪੰਜਾਬ ਨੂੰ ਇਹੀ ਕੋਸੀ ਗਿਆ। ਚੀਫ ਸੈਕਟਰੀ ਦਾ ਬਿਆਨ ਹੈ, ਅਖਬਾਰ ਛਪਿਆ ਹੋਇਆ ਅੱਜ ਵੀ ਤੁਸੀਂ ਪ੍ਰੋਜੈਕਟਾਂ ਨੂੰ ਖਰਾਬ ਕਰਦੇ ਹੋ। ਪੰਜਾਬ ਦੀ ਕੋਈ ਗੱਲ ਹੀ ਨਹੀਂ ਕਰੀ ਸਿਵਾਏ ਮਿਹਣੇ ਦੇਣ ਦੀ। ਜੇ ਤੁਸੀਂ ਰੋਜ਼ ਮਿਹਣੇ ਦਿਓਗੇ ਤੁਸੀਂ ਧੰਨਾ ਸੇਠ ਹੋ। ਕੇਂਦਰ ਸਰਕਾਰ ਪੰਜਾਬ ਦੀ ਮਾਲਕ ਨਹੀਂ ਹੈ। ਸੰਵਿਧਾਨ ਕਹਿੰਦਾ ਹੈ Bharat that is India is a union of states. ਇਹ ਯੂਨੀਅਨ ਆਫ ਸਟੇਟਸ ਹੈ, ਇਹ ਸੰਘ ਹੈ, ਇਹ ਕੇਂਦਰ ਸਰਕਾਰ ਦੀ ਮਾਲਕ ਨਹੀਂ ਹੈ। ਸ਼ਕਤੀਆਂ ਦਾ ਵੰਡ ਕਰੀ ਹੋਈ ਹੈ। ਇਹ ਤਾਂ ਗੱਲ ਕਰੋ ਪੈਸਾ ਖੋਟਾ ਆਪਦਾ, ਬਾਣੀਏ ਨੂੰ ਕੀ ਦੋਸ਼ ਹੈ? ਇੱਥੋਂ ਦੀਆਂ ਪਾਰਟੀਆਂ ਦਾ ਮਤਲਬ ਭੱਠਾ ਬਹਿ ਗਿਆ ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਦੀ ਗੱਲ ਹੀ ਕਰਨੀ ਛੱਡਤੀ। ਅਸੀਂ ਪ੍ਰਸ਼ਾਸਨ ਚੰਗਾ ਦਿਆਂਗੇ, ਅਸੀਂ ਭ੍ਰਿਸ਼ਟਾਚਾਰ ਦੂਰ ਕਰਾਂਗੇ, ਅਸੀਂ ਨਸ਼ੇ ਦੂਰ ਕਰਾਂਗੇ, ਇੱਥੇ ਬਾਹਰਲੇ ਨੌਕਰੀ ਕਰਨ ਆਇਆ ਕਰਨਗੇ, ਅਸੀਂ ਹਰੇਕ ਨੂੰ ਰੁਜ਼ਗਾਰ ਦਿਆਂਗੇ। ਇਹੋ ਜਿਹੇ ਨਾਅਰੇ ਦੇ ਕੇ ਅਸੀਂ ਤੁਹਾਨੂੰ ਆਹ ਚੀਜ਼ ਦੇ ਦਾਂਗੇ, ਆਹ ਚੀਜ਼ ਦੇ ਦਾਂਗੇ। ਪੰਜਾਬ ਦੇ ਹੱਕਾਂ ਤੋਂ ਬਿਨਾਂ ਤੁਸੀਂ ਦਿਓਗੇ ਕਿਵੇਂ? ਪੰਜਾਬ ਦੇ ਹੱਕ ਤਾਂ ਕੇਂਦਰ ਖੋਹੀ ਜਾਂਦਾ। ਸੋ ਇਸ ਕਰਕੇ ਇੱਥੇ ਮੈਂ ਇਹ ਕਹਿਣ ਨੂੰ ਤਿਆਰ ਹਾਂ ਵੀ ਪਹਿਲੀ ਗੱਲ ਜਦ ਇਹਨਾਂ ਨੇ ਕੋਰੀਡੋਰ ਬਣਾਉਣੇ ਸੀ, ਕੀ ਇਹਨਾਂ ਨੇ ਕੇਂਦਰ ਨੇ ਪੰਜਾਬ ਸਰਕਾਰ ਦੀ ਸਹਿਮਤੀ ਲਈ ਵੀ ਇੱਥੇ ਬਣਾ ਲਈਏ? ਦੂਜਾ, ਇਹ ਤਾਂ ਨਹੀਂ ਨਾ ਉੱਤੋਂ ਵੀ ਇਹ ਜਾਂ ਪੰਜਾਬ ਸਰਕਾਰ ਨਾਲ ਇੱਕ ਹੋ ਗਈ ਜਿਹੜੀ ਨਹੀਂ ਉਹਨਾਂ ਨੇ ਕਰਿਆ। ਦੂਜੀ ਗੱਲ, ਜੇ ਸਹਿਮਤੀ ਦਿੱਤੀ ਹੈ, ਉਸ ਤੋਂ ਬਾਅਦ ਜਿਹੜੇ ਕਾਨੂੰਨ ਕੇਂਦਰ ਨੇ ਆਪ ਬਣਾਇਆ ਹੋਇਆ 2013 ਦਾ ਕਾਨੂੰਨ, ਕੀ ਉਹਦੇ ਮੁਤਾਬਕ ਇਹਨਾਂ ਨੇ ਕਾਰਵਾਈ ਕਰੀ ਇਸ ਸਵਾਲ ਦੇ? ਜੇ ਉਹ ਕਾਰਵਾਈ ਨਹੀਂ ਹੋਈ ਤਾਂ ਸਾਨੂੰ ਦੋਸ਼ੀ ਕਿਵੇਂ ਠਹਿਰਾਉਂਦੇ ਨੇ? ਉਹ ਕਾਰਵਾਈ ਕਰਦੇ ਤਾਂ ਝਗੜਾ ਹੀ ਨਹੀਂ ਹੋਣਾ ਸੀ। ਫਿਰ ਉਹ ਕਾਰਵਾਈ ਨਾ ਕਰਨ ਦੇ ਬਾਵਜੂਦ, ਉਹ ਸਭ ਕੁਝ ਨਾ ਕਰਨ ਦੇ ਬਾਵਜੂਦ ਤੁਸੀਂ 1625 ਏਕੜ ਚੋਂ 25 ਏਕੜ ਜ਼ਮੀਨ ਨਹੀਂ ਬਣਦੀ ਜਿਹਦਾ ਝਗੜਾ, ਤੁਸੀਂ ਕਹੀ ਜਾਂਦੇ ਪੰਜਾਬ ਤਾਂ ਖਰਾਬ ਕਰਦਾ।